ਤਾਂ ਉਧਰ ਅੰਮ੍ਰਿਤਸਰ ਲੋਹਾਰਕਾ ਰੋਡ ਸਥਿਤ ਇੰਪੀਰੀਅਲ ਸਿਟੀ ਐਸੋਸੀਏਸ਼ਨ ਦੇ ਵੱਲੋਂ ਕਲੋਨੀ ਵਾਸੀਆਂ ਦੇ ਨਾਲ ਮਿਲ ਕੇ ਆਉਂਦੇ ਜਾਂਦੇ ਰਾਹੀਆਂ ਨੂੰ ਬੂਟੇ ਵੰਡੇ ਗਏ ਨੇ। ਤੇ ਇਸ ਮੌਕੇ ਤੇ ਜਬਨਜੀਤ ਸਿੰਘ ਪੰਨੂ ਨੇ ਦੱਸਿਆ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਰੁੱਖਾਂ ਦੀ ਸੇਵਾ ਕਰਦੇ ਆ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬੂਟੇ ਲਗਾਏ ਗਏ ਨੇ। ਤਾਂ ਉਹਨਾਂ ਕਿਹਾ ਕਿ ਸਾਰੇ ਇਕੱਠੇ ਹੋ ਕੇ ਬੂਟੇ ਵੰਡਣ ਦੀ ਸੇਵਾ ਵੀ ਕਰ ਰਹੇ ਨੇ। ਉਹਨਾਂ ਕਿਹਾ ਕਿ ਰੁੱਖ ਲਗਾਓ ਜੀਵਨ ਬਚਾਓ ਦਾ ਨਾਰਾ ਲੈ ਕੇ ਹਰ ਇੱਕ ਨੂੰ ਬੂਟੇ ਲਗਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਰੁੱਖਾਂ ਦੀ ਕਟਾਈ ਬਹੁਤ ਵੱਡੇ ਪੱਧਰ ਤੇ ਹੋਈ ਹੈ, ਪਰ ਸੋਸ਼ਲ ਮੀਡੀਆ ਤੇ ਜਦੋਂ ਦਾ ਵਾਤਾਵਰਣ ਸੰਬੰਧੀ ਜਾਗਰੂਕਤਾ ਦਿਖਾਈ ਜਾ ਰਹੀ ਹੈ, ਉਦੋਂ ਤੋਂ ਲੋਕ ਕਾਫੀ ਜਾਗਰੂਕ ਹੋ ਗਏ ਨੇ ਤੇ ਵੱਡੇ ਪੱਧਰ ਦੇ ਉੱਤੇ ਰੁੱਖ ਲਗਾਏ ਜਾ ਰਹੇ ਨੇ। ਤੇ ਇਸ ਮੌਕੇ ਤੇ ਵੱਡਿਆਂ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਰੁੱਖਾਂ ਤੇ ਬੂਟੇ ਵੰਡਣ ਦੀ ਸੇਵਾ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਗਰਮੀ ਵੱਧਦੀ ਜਾ ਰਹੀ ਹੈ ਤੇ ਜੂਨ ਦੇ ਮਹੀਨੇ ਚਾਲੀ ਡਿਗਰੀ ਤੋਂ ਲੈ ਕੇ ਅਠਤਾਲੀ ਡਿਗਰੀ ਤੱਕ ਤਾਪਮਾਨ ਰਿਕਾਰਡ ਕੀਤਾ ਹੈ ਅਤੇ ਵੱਧਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਿੱਥੇ ਲੋਕ ਏਸੀ ਦਾ ਸਹਾਰਾ ਲੈ ਰਹੇ ਨੇ, ਉੱਥੇ ਹੀ ਕਈ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਹੁਣ ਬੂਟੇ ਵੰਡਣੇ ਸ਼ੁਰੂ ਕਰ ਦਿੱਤੇ ਨੇ ਤਾਂ ਕਿ ਜੋ ਵੱਧ ਤੋਂ ਵੱਧ ਲੋਕ ਬੂਟੇ ਲਗਾਉਣ, ਹਰਿਆਲੀ ਹੋਵੇ ਤੇ ਗਰਮੀ ਤੋਂ ਰਾਹਤ ਮਿਲ ਸਕੇ। ਜਿਸ ਦੇ ਚੱਲਦੇ ਅੰਮ੍ਰਿਤਸਰ ਦੀ ਇੰਪੀਰੀਅਲ ਕਲੋਨੀ ਦੇ ਵੱਲੋਂ ਇਲਾਕੇ ਦੇ ਵਿੱਚ ਬੂਟੇ ਵੰਡਣ ਦੀ ਪਹਿਲ ਕਦਮੀ ਕੀਤੀ ਗਈ ਹੈ।
ਅ, ਮੇਰਾ ਨਾਮ ਜੋਬਨਜੀਤ ਸਿੰਘ ਪੰਨੂ ਹੈ ਜੀ।
ਹਾਂਜੀ, ਅੱਜ ਜੋ ਤੁਹਾਡੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਬੂਟੇ ਵੰਡਣ ਦਾ ਕੰਮ ਕੀਤਾ ਗਿਆ, ਉਪਰਾਲਾ ਕਿਸ ਤਰੀਕੇ ਦਿਮਾਗ 'ਚ ਆਇਆ ਤੇ ਕੀ ਕਹਿਣਾ ਚਾਹੋਗੇ?
ਤੇ ਇਹ ਸਰ ਉਪਰਾਲਾ ਮੈਂ ਭਾਰਤੀ ਯੋਗ ਸੰਸਥਾਨ ਯੋਗਾ ਦੀ ਸੰਸਥਾ ਨਾਲ ਜੁੜਿਆ ਹਾਂ, ਜਿਨ੍ਹਾਂ ਦੇ ਆਲ ਓਵਰ ਵਰਲਡ ਚਾਰ ਹਜ਼ਾਰ ਦੇ ਕਰੀਬ ਸੈਂਟਰਸ ਨੇ। ਸਿਰਫ ਅੰਮ੍ਰਿਤਸਰ ਅੰਮ੍ਰਿਤਸਰ ਦੇ ਵਿੱਚ ਸੱਠ ਪੈਂਹਠ ਦੇ ਕਰੀਬ ਕੇਂਦਰ ਨੇ, ਜਿਹੜੇ ਕਿ ਨਿਸ਼ੁਲਕ ਸੇਵਾਵਾਂ ਆਪਣੀਆਂ ਦੇ ਰਹੇ ਆ।
ਜੀ।
ਦਸ ਅਪ੍ਰੈਲ ਉੱਨੀ ਸੌ ਸਤਾਹਠ ਤੋਂ ਇਹ ਸੰਸਥਾ ਚੱਲੀ ਹੈ, ਨਿਸ਼ੁਲਕ ਸੇਵਾ ਅੱਜ ਤੱਕ ਨਿਭਾਉਂਦੀ ਆ ਰਹੀ ਹੈ।
ਜੀ।
ਇਹਨਾਂ ਨੇ ਹੀ ਉਪਰਾਲਾ ਕਰਕੇ ਅੱਜ, ਕਿਉਂਕਿ ਸਾਰੇ ਹੁਣ ਤੁਹਾਨੂੰ ਪਤਾ ਹੈ ਕਿ ਧਰਤੀ ਪਾਣੀ ਦਾ ਲੈਵਲ ਨੀਚੇ ਜਾ ਰਿਹਾ, ਇਹਨਾਂ ਉਪਰਾਲਾ ਕੀਤਾ ਕਿ ਗਰਮੀ ਵੀ ਬਹੁਤ ਵਧੀ ਹੈ ਤੇ ਹੁਣ ਕਿਉਂ ਨਾ ਆਪਾਂ ਹੋਰ ਵੀ ਇੱਦਾਂ ਦੀਆਂ ਸੇਵਾਵਾਂ ਦੇ ਸਕੀਏ ਕਿ ਜਿਹੜੀਆਂ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਬੱਚਿਆਂ ਨੂੰ ਵੀ ਸਿਖਾਉਣ ਤੇ ਸਾਡੇ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਵੀ ਵਧੀਆ ਇੱਕ ਉਪਰਾਲਾ ਆਪਾਂ ਕਰ ਸਕੀਏ। ਤੇ ਇਹ ਭਾਰਤੀ ਯੋਗ ਸੰਸਥਾ ਵੱਲੋਂ ਇਹ ਪਲਾਂਟਸ ਆਪਾਂ ਲੈ ਕੇ ਆਏ ਹਾਂ। ਇਹ ਕਰੀਬਨ ਸਾਢੇ ਅੱਠ ਸੌ ਨੌ ਸੌ ਦੇ ਕਰੀਬ ਆਪਾਂ ਪਲਾਂਟਸ ਲਿਆ ਕੇ ਸ਼ਹਿਰ ਦੀਆਂ ਵੱਖਰੀਆਂ ਵੱਖਰੀਆਂ ਲੋਕੇਸ਼ਨਸ 'ਤੇ ਜਿੱਥੇ ਜਿੱਥੇ ਸਾਡੇ ਕੇਂਦਰ ਚੱਲਦੇ ਆ, ਔਰ ਇੱਥੇ ਇੰਪੀਰੀਅਲ ਸਿਟੀ ਦੇ ਵਿੱਚ ਇੰਪੀਰੀਅਲ ਸਿਟੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਪਾਂ ਉਹਦੇ ਵੀ ਮੈਂਬਰ ਨੇ, ਭਾਜੀ ਵੀ ਮੇਰੇ ਨਾਲ ਉਹਦੇ ਇੰਪੀਰੀਅਲ ਸਿਟੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਨੇ, ਤੇ ਇੱਥੇ ਆਪਣੇ ਕਲੋਨੀ ਇੰਪੀਰੀਅਲ ਸਿਟੀ ਦੇ ਵਿੱਚ ਵੀ ਡੋਨੇਟ ਕਰ ਰਹੇ ਹਾਂ।
ਕਿੰਨੇ ਕੁ ਅੱਜ ਜਿਹੜੇ ਡੋਨੇਟ ਕੀਤੇ ਗਏ ਤੁਹਾਡੇ?
ਅੱਜ ਕਰੀਬ ਹੁਣ ਤੱਕ ਇਸ ਲੋਕੇਸ਼ਨ ਤੋਂ ਘੱਟੋ ਘੱਟ ਸਵਾ ਕੁ ਦੋ ਸੌ ਪਲਾਂਟਸ ਆਪਾਂ ਭੇਜ ਚੁੱਕੇ ਹਾਂ। ਤੇ ਇਹ ਇਸ ਤੋਂ ਪਹਿਲਾਂ ਆਪਾਂ ਗੋਲਬਾਗ ਸ਼ਿਵਾਲਾ ਭਾਈਆ ਮੰਦਿਰ ਤੇ ਫਿਰ ਵਰਿੰਦਾਵਨ ਗਾਰਡਨ, ਰੋਜ਼ ਗਾਰਡਨ ਦੇ ਵਿੱਚ ਵੀ, ਤੇ ਫਿਰ ਬਲੂ ਸਿਟੀ ਦੇ ਵਿੱਚ, ਫਿਰ ਆਪਣਾ ਇੱਕ ਇਸਕੌਨ ਮੰਦਿਰ ਵਾਲਿਆਂ ਦੀ ਗਊਸ਼ਾਲਾ ਇੱਧਰ ਬੀਰਬਲਪੁਰੇ, ਉੱਥੇ ਦਿੱਤਾ ਹੈ। ਫਿਰ ਇੱਥੇ ਹੁਣ ਸਾਡੇ ਕੋਲ ਪਲਾਂਟਸ ਇੱਥੇ ਪਏ ਹੈ ਤੇ ਕੋਈ ਵੀ ਪਲਾਂਟ ਅਸੀਂ ਇੱਥੇ ਵਿਅਰਥ ਨਹੀਂ ਜਾਣ ਦੇਣਾ, ਜਿੰਨੇ ਵੀ ਆਪਾਂ ਇੱਥੇ ਡਿਸਟਰੀਬਿਊਟ ਕਰ ਸਕੇ ਉਹ ਠੀਕ ਹੈ। ਫਿਰ ਸਾਡੀਆਂ ਲੋਹਾਰਕਾ ਰੋਡ ਤੇ ਵੱਖਰੀਆਂ ਵੱਖਰੀਆਂ ਐਸੋਸੀਏਸ਼ਨਸ ਨੇ, ਵੱਖਰੀਆਂ ਵੱਖਰੀਆਂ ਕਲੋਨੀਆਂ ਨੇ, ਆਪਾਂ ਉਹਨਾਂ ਨੂੰ ਵੀ ਕਵਾਂਗੇ ਕਿ ਸਾਡੇ ਕੋਲ ਪਲਾਂਟਸ ਅਵੇਲੇਬਲ ਨੇ ਤੇ ਤਾਂ ਜੋ ਕੱਲਾ ਕੱਲਾ ਬੂਟਾ ਹਰ ਘਰ ਦੇ ਵਿੱਚ ਲੋਕਾਂ ਵੱਲੋਂ ਲਗਾਇਆ ਜਾ ਸਕੇ।
ਕਈ ਵਾਰੀ ਸਰਕਾਰ ਕੋਈ ਨਵੇਂ ਪ੍ਰੋਜੈਕਟ ਲੈ ਕੇ ਆਉਂਦੀ ਹੈ, ਉਹਦੇ ਲਈ ਰੁੱਖਾਂ ਨੂੰ ਕੱਟਿਆ ਜਾਂਦਾ, ਪਰ ਕੀ ਚਾਹੀਦਾ ਨਹੀਂ ਕਿ ਰੁੱਖ ਨਾ ਕੱਟ ਕੇ ਉਸ ਨੂੰ ਜੜ੍ਹੋਂ ਪੱਟ ਕੇ ਤੇ ਕਿਤੇ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ?
ਬਿਲਕੁਲ ਵੀ ਜੀ, ਕਦੀ ਵੀ ਕਿਸੇ ਵੀ ਰੁੱਖ ਨੂੰ ਮੁੱਢ ਤੋਂ ਕਦੀ ਵੀ ਨਹੀਂ ਵੱਢਣਾ ਚਾਹੀਦਾ। ਅਗਰ ਕਿਸੇ ਲੋੜ ਉਪਰੰਤ ਕਿਸੇ ਤਰ੍ਹਾਂ ਦੇ ਕਿਸੇ ਨੂੰ ਵੱਢਣ ਦੀ ਲੋੜ ਪੈਂਦੀ ਹੈ ਤੇ ਉਹ ਵੀ ਸ਼ਰੈਡਿੰਗ ਤੱਕ ਅਗਰ ਪੋਸੀਬਿਲਿਟੀ ਹੋ ਸਕੇ ਤੇ ਸ਼ਰੈਡਿੰਗ ਹੋਣੀ ਚਾਹੀਦੀ ਹੈ। ਫਿਰ ਵੀ ਅਗਰ ਕਿਸੇ ਦੇ ਘਰ ਦੇ ਅੱਗੇ ਕੋਈ ਇਸ ਤਰ੍ਹਾਂ ਦਾ ਬੂਟਾ ਆ ਰਿਹਾ ਹੈ ਤੇ ਉਹਨੂੰ ਉਹ ਉਹਨਾਂ ਬੰਦਿਆਂ ਨੂੰ ਵੀ ਇਹੋ ਜਿਹੇ ਕਈ ਉਪਰਾਲੇ ਕਰਨੇ ਚਾਹੀਦੇ ਆ ਕਿ ਜਿੱਥੇ ਇੱਕ ਵੱਡਾ ਬੂਟਾ ਵੱਢਣਾ ਪਿਆ, ਉੱਥੇ ਦਸ, ਵੀਹ, ਪੰਜਾਹ ਉਹਦੇ ਨਾਲ ਦੇ ਬੂਟੇ ਆਪਾਂ ਲਾ ਸਕੀਏ, ਚਾਹੇ ਉਸ ਲੋਕੇਸ਼ਨ ਤੇ ਨਾਲ ਲਾ ਸਕੀਏ, ਲੇਕਿਨ ਆਪਾਂ ਜਗ੍ਹਾ ਲੱਭ ਕੇ ਹੋਰ ਲੋਕੇਸ਼ਨ ਤੇ ਆਪਾਂ ਜ਼ਰੂਰ ਇਹੋ ਜਿਹਾ ਕੰਮ ਵਧੀਆ।
ਤੁਹਾਡਾ ਜੀ, ਅੱਜ ਇੱਥੇ ਬੂਟੇ ਵੰਡੇ ਜਾ ਰਹੇ ਸੀ, ਤੁਸੀਂ ਵੀ ਬੂਟਾ ਲੈ ਕੇ ਜਾ ਰਹੇ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਸਮੇਂ ਵਿੱਚ ਬੂਟਿਆਂ ਨੂੰ ਲਗਾਉਣਾ?
ਮੇਰਾ ਨਾਮ ਨਵਜੋਤ ਹੈ। ਹੂੰ ਹੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਨਵਾਇਰਮੈਂਟ ਖਤਮ ਹੋ ਰਿਹਾ ਬਿਲਕੁਲ, ਗਰੀਨਰੀ ਵਗੈਰਾ ਖਤਮ ਹੋ ਰਹੀ ਹੈ ਅਤੇ ਉਹਨੂੰ ਵਧਾਉਣ ਲਈ ਸਾਡੀ ਕਲੋਨੀ 'ਚ ਬਹੁਤ ਉਪਰਾਲਾ ਹੋ ਰਿਹਾ ਅਤੇ ਜੋਬਨ ਕਰ ਰਹੇ ਨੇ ਅਤੇ ਇਸ ਲਈ ਵੱਧ ਤੋਂ ਵੱਧ ਪਲਾਂਟਸ ਲਗਾਵਾਂਗੇ ਅਤੇ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਵੱਧ ਰਹੀਆਂ ਹੈ ਉਹ ਖਤਮ ਹੋਣਗੀਆਂ ਗਰੀਨਰੀ ਕਰਕੇ, ਇਸ ਲਈ ਕਿ ਲਗਾਉਣੇ ਚਾਹੀਦੇ ਆ ਪਲਾਂਟਸ ਵਗੈਰਾ।
ਜੀ ਜੀ ਤੁਸੀਂ ਵੀ ਅੱਜ ਅ, ਬੂਟੇ ਲੈ ਕੇ ਜਾ ਰਹੇ ਜੇ, ਹੋਰ ਆਪਣੇ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਹੂੰ ਕਿ ਸਾਰੇ ਵੱਧ ਤੋਂ ਵੱਧ ਜਿੰਨੇ ਹੋ ਸਕੇ ਲਗਾਉਣ, ਸਾਰਿਆਂ ਨੂੰ ਮਤਲਬ ਕਿ ਪਲਾਂਟਸ ਲਗਾਉਣ ਲਈ ਸਾਰਿਆਂ ਨੂੰ ਪ੍ਰੇਰਿਤ ਕਰਨ।
ਹੂੰ
ਹਾਂਜੀ।
ਦਾ ਬਹੁਤ ਵੱਡਾ ਉਪਰਾਲਾ ਹੈਗਾ ਸਾਡੇ ਇੰਪੀਰੀਅਲ ਸਿਟੀ ਦੇ ਵੈਲਫੇਅਰ ਐਸੋਸੀਏਸ਼ਨ ਦਾ, ਜੋਬਨ ਜੀ ਦੀ ਸਹਾਇਤਾ ਦੇ ਨਾਲ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹੈਗੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਸੀ ਕਿੰਨਾ ਜ਼ਿਆਦਾ ਸੀ, ਛਿਆਲੀ ਡਿਗਰੀ, ਸੰਤਾਲੀ ਡਿਗਰੀ। ਹਰ ਕਿਸੇ ਨੂੰ ਰੋ ਲੋੜ ਮਹਿਸੂਸ ਹੋ ਰਹੀ ਸੀ ਕਿ ਵਾਕਈ ਇੱਥੇ ਪੇੜ ਪੌਦਿਆਂ ਦੀ ਜਿਹੜੀ ਘਾਟ ਹੈਗੀ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਸਮੱਸਿਆ ਆ ਗਈ ਹੈ। ਤੇ that's why ਸਾਨੂੰ ਲੱਗਦਾ ਹੈ ਕਿ ਸਾਡੇ ਕੋਲ ਕਾਲੋਨੀ ਦੇ ਜਿਹੜੇ ਰੈਜ਼ੀਡੈਂਟਸ ਹੈਗੇ, ਉਹਨਾਂ ਨੇ ਵੀ ਮੰਗ ਕੀਤੀ, ਪਲੱਸ ਇਹਨਾਂ ਨੇ ਅਵੇਲੇਬਲ ਕਰਾਇਆ, ਜਿਹਦੇ ਕਰਕੇ we all are very much motivated ਕਿ ਬਈ ਅਸੀਂ ਜ਼ਰੂਰ ਇਹ ਹਰ ਸਾਲ ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਜਿੱਥੇ ਜਿੱਥੇ ਸਾਨੂੰ ਆਪਣੇ ਕਲੋਨੀ 'ਚ ਐਟਲੀਸਟ ਜਗ੍ਹਾ ਮਿਲੇ ਜਿੱਥੇ ਅਸੀਂ ਆਪਣੇ ਪੇੜਾਂ ਦੀ ਦੇਖ ਰੇਖ ਕਰ ਸਕੀਏ, ਸਾਨੂੰ ਉੱਥੇ ਪੇੜ ਉਗਾਉਣੇ ਜ਼ਰੂਰ ਚਾਹੀਦੇ ਹੈ।
ਜੀ।
नूर।
आप यहाँ से एक पौधा लेकर गए हैं, क्या कहना चाहोगे, पौधे लगाने क्यों ज़रूरी है?
पौधे लगाने ज़रूरी हैं क्योंकि हमें पौधे से सांस भी आती है, ग्रीनरी भी बहुत अच्छी होती है।
जी, आपके स्कूल में भी इसमें इसके बारे में समझाया गया? क्या कहते हैं स्कूल में?
स्कूल में कहते कि जो उनसे प्लांट्स होते हैं वो बहुत ज़रूरी होते हैं एनिमल्स के लिए। जो उनसी काउज होती है वो गा।